ਕਿ ਇਹ ਜ਼ਮੀਨ ਦਾ ਇੱਕ ਇੰਚ ਵੀ ਹੈ ਜਿਹੜਾ ਉਹ ਸਰਕਾਰ ਨੂੰ ਅਕਵਾਇਰ ਕਰਨ ਨਹੀਂ ਦੇਣਾ। ਲੁਧਿਆਣੇ ਦੇ ਵਿੱਚ ਵੱਡੇ ਪੈਮਾਨੇ ਤੇ 24,000 ਏਕੜ ਦੇ ਨੇੜੇ ਤੇੜੇ ਜ਼ਮੀਨ ਹੈ ਜਿਹੜੀ ਅਕਵਾਇਰ ਕੀਤੀ ਜਾ ਰਹੀ ਹੈ। ਟੋਟਲ 65,500 ਏਕੜ ਤੋਂ ਵੱਧ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਅਰਬਨ ਅਸਟੇਟਾਂ ਬਣਾਉਣ ਦੇ ਨਾਂ ਤੇ, ਲੋਕਾਂ ਨੂੰ ਸ਼ਹਿਰੀਕਰਨ ਕਰਨ ਦੇ ਨਾਂ ਤੇ ਧੋਖਾ ਦੇ ਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਵੱਡੇ ਪੂੰਜੀਪਤੀਆਂ ਦੀ ਸੇਵਾ ਕਰਨ ਦੇ ਵਿੱਚ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਲੱਗੀ ਹੋਈ ਹੈ। ਸੋ ਇਹਦੇ ਵਾਸਤੇ ਸੰਯੁਕਤ ਕਿਸਾਨ ਮੋਰਚੇ ਦਾ ਇਹ ਫੈਸਲਾ ਹੈ। ਸੰਯੁਕਤ ਕਿਸਾਨ ਮੋਰਚੇ ਅੱਜ ਜਿੱਥੇ ਸਾਰੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਜਗਾਉਣ ਲਈ, ਲੋਕਾਂ ਦੀ ਲਾਮਬੰਦੀ ਕਰਨ ਲਈ ਇੱਕ ਵੱਡਾ ਪ੍ਰੋਗਰਾਮ ਕਰ ਰਹੇ ਹਾਂ ਆਪਾਂ, ਉੱਥੇ 24 ਅਗਸਤ ਨੂੰ ਵੱਡੇ ਪੈਮਾਨੇ ਤੇ ਲੁਧਿਆਣਾ ਸ਼ਹਿਰ ਦੇ ਕੋਲ ਇੱਕ ਵੱਡਾ ਇਕੱਠ ਹੋਊਗਾ, ਜਿਸ 'ਚ ਲੱਖਾਂ ਕਿਸਾਨ ਤੇ ਲੋਕ ਇਕੱਠੇ ਹੋਣਗੇ। ਸੋ ਅੱਜ ਇਸ ਮੰਚ ਦੇ ਵੱਲੋਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੁਸੀਂ ਆਏ ਹੋ, ਵੱਡੀ ਪੱਧਰ ਤੇ ਟਰੈਕਟਰ ਤੇ ਗੱਡੀਆਂ ਲੈ ਕੇ ਆਏ ਹੋ ਔਰ ਇਹ ਇੱਕ ਕਹਿ ਲਓ ਟ੍ਰੇਲਰ ਹੈ, ਜਿਵੇਂ ਫਿਲਮ ਦਾ ਟ੍ਰੇਲਰ ਹੁੰਦਾ ਹੈ। ਇਹਦੇ ਵਿੱਚ ਇਹ ਬੜੀ ਬਲਕਿ ਕਲੀਅਰ ਗੱਲ ਹੈ ਕਿ ਸਾਡੀ ਦੇਖੋ ਲੁਧਿਆਣਾ ਜ਼ਿਲ੍ਹਾ ਜਿਹੜਾ, ਇਹ ਪੂਰੀ ਦੁਨੀਆ ਦੇ ਵਿੱਚ ਪ੍ਰਤੀ ਏਕੜ ਪੈਦਾਵਾਰ ਦੇ ਵਿੱਚ ਨੰਬਰ 1 ਹੈ, ਕਣਕ 'ਚ ਵੀ, ਝੋਨੇ 'ਚ ਵੀ। ਖੇਤੀ ਦੀ ਜ਼ਮੀਨ, ਖੇਤੀ ਕਰਨ ਵਾਲੇ ਕਿਸਾਨ ਦਾ ਪਰਿਵਾਰ, ਮਜ਼ਦੂਰ, ਦੁੱਧ ਪੈਦਾ ਕਰਨ ਵਾਲੇ ਲੋਕ ਸਾਰੇ ਖੇਤੀ ਤੇ ਨਿਰਭਰ ਨੇ। ਸਾਡੇ ਧੰਦੇ ਤੇ ਵੀ ਲੱਤ ਮਾਰ ਰਹੇ ਨੇ, ਸਾਡੀਆਂ ਜ਼ਮੀਨਾਂ ਵੀ ਖੋਹ ਰਹੇ ਨੇ ਔਰ ਸਾਨੂੰ ਬੇਰੁਜ਼ਗਾਰ ਕਰਕੇ ਮਜ਼ਦੂਰਾਂ ਦੀ ਉਸ ਲਾਈਨ ਵਿੱਚ ਸੁੱਟ ਰਹੇ ਨੇ ਜਿੱਥੇ ਰੁਜ਼ਗਾਰ ਨਹੀਂ ਮਿਲਦਾ। ਸ਼ਹਿਰਾਂ ਵੱਲ ਧੱਕ ਰਹੇ ਨੇ ਜਿੱਥੇ ਕੋਈ ਰੁਜ਼ਗਾਰ ਨਹੀਂ, ਪੋਲਿਊਸ਼ਨ ਹੈ, ਨਾ ਰੁਜ਼ਗਾਰ ਹੈ। ਸੋ ਇਹਦੇ ਵਾਸਤੇ ਚੁਣੌਤੀ ਹੈ ਆਪਾਂ ਨੂੰ, ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਚੁਣੌਤੀ ਹੈ, ਸ਼ਹਿਰਾਂ ਦੇ ਮਿਹਨਤਕਸ਼ ਲੋਕਾਂ ਨੂੰ ਚੁਣੌਤੀ ਹੈ, ਕਿਸਾਨ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚੇ ਨੂੰ। ਪੰਜਾਬ ਦੇ ਅੰਦਰ ਸਾਰੀਆਂ ਜਥੇਬੰਦੀਆਂ ਲੜ ਰਹੀਆਂ ਨੇ, ਪੰਜਾਬ ਦੀਆਂ ਜਥੇਬੰਦੀਆਂ ਨੇ ਬਿਗਲ ਵਜਾਤਾ ਹੋਇਆ ਹੈ। ਔਰ ਮੈਂ ਇੱਥੇ ਤੁਹਾਨੂੰ ਵਾਅਦੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਇਹ ਲੈਂਡ ਪੂਲਿੰਗ ਪਾਲਿਸੀ, ਜਿਵੇਂ ਤਿੰਨ ਕਾਨੂੰਨ ਮੋਦੀ ਸਰਕਾਰ ਨੇ ਲੈ ਕੇ ਪਾਰਲੀਮੈਂਟ ਦੇ ਵਿੱਚ ਪਾਸ ਕਰਕੇ ਖੁਦ ਥੁੱਕ ਕੇ ਚੱਟਿਆ ਸੀ ਤੇ ਤਿੰਨੇ ਕਾਨੂੰਨ ਪਾਰਲੀਮੈਂਟ 'ਚ ਵਾਪਸ ਲਏ ਸੀ, ਇਹ ਲੈਂਡ ਪੂਲਿੰਗ ਪਾਲਿਸੀ ਤੁਹਾਡੇ ਗੁੱਸੇ ਨਾਲ, ਤੁਹਾਡੇ ਏਕੇ ਨਾਲ, ਤੁਹਾਡੀ ਲੜਾਈ ਨਾਲ, ਤੁਹਾਡੇ ਲੰਬੇ ਸੰਘਰਸ਼ ਨਾਲ ਇਹ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਵੀ ਭਗਵੰਤ ਮਾਨ ਦੀ ਸਰਕਾਰ ਨੂੰ ਥੁੱਕ ਕੇ ਚੱਟਣਾ ਪਊਗਾ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਬੜੇ ਮਾਣ ਨਾਲ ਕਹਿ ਸਕਦਾ, ਤੁਹਾਡੀ ਏਕਤਾ ਕਰਕੇ, ਤੁਹਾਡੀ ਲੜਾਈ ਕਰਕੇ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪਣੀ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪਟਿਆਲੇ ਦੇ ਅੱਜ ਵੱਖ-ਵੱਖ ਜਥੇਬੰਦੀਆਂ ਦੇ ਸ਼ਾਮਲ ਹੋਏ ਕਿਸਾਨਾਂ ਨੂੰ, ਉਹਨਾਂ ਦੇ ਆਗੂਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਵੱਡਾ ਇਕੱਠ ਕਰਕੇ, ਟਰੈਕਟਰਾਂ ਦਾ ਇਕੱਠ ਕਰਕੇ ਅੱਜ ਆਏ ਹੋ ਔਰ ਇਹ ਤੁਹਾਨੂੰ ਮੈਂ ਦਾਅਵੇ ਨਾਲ ਕਹਿੰਦਾ ਕਿ ਤੁਹਾਡੇ ਦੇ ਇਕੱਠ, ਅੱਜ ਦੇ ਇਕੱਠਾਂ ਨਾਲ ਹੀ ਚੰਡੀਗੜ੍ਹ 'ਚ ਬੈਠੇ ਲੋਕ ਨੇ ਜਿਹੜੇ ਰਾਜ ਕਰਦੇ ਨੇ, ਉਹਨਾਂ ਦੀ ਨੀਂਦ ਹਰਾਮ ਹੋ ਜੂਗੀ। ਔਰ ਇਹ ਗੱਲ ਤੁਸੀਂ ਦੇਖਿਓ ਕਿ ਇਹ ਦੁਬਾਰੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਏਕਾ ਤੇ ਕਿਸਾਨਾਂ ਦੀ ਲੜਾਈ ਹੈ ਜਿਹੜੀ, ਇਹ ਨਵਾਂ ਇੱਕ ਸਾਡੇ ਅੰਦਰ ਤਾਕਤ ਭਰੂਗੀ, ਆਤਮ ਵਿਸ਼ਵਾਸ ਭਰੂਗੀ। ਔਰ ਕਿਸਾਨਾਂ ਦੇ ਉੱਤੇ ਜਿਹੜਾ ਹਮਲਾ ਇਹਨਾਂ ਨੇ ਕੀਤਾ ਪਿਛਲੇ ਦਿਨਾਂ 'ਚ, ਜਿਵੇਂ ਸਾਨੂੰ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਰੋਲਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਧਰਨਿਆਂ ਨੂੰ ਲੱਗਣ ਦੇਣ ਦੀ ਇਹਨਾਂ ਨੇ ਰੋਲਣ ਦੀ ਕੋਸ਼ਿਸ਼ ਕੀਤੀ, ਉਹ ਅਸੀਂ ਅੱਜ ਚੁਣੌਤੀ ਦਿੰਦੇ ਹਾਂ ਕਿ ਅਸੀਂ ਮੈਦਾਨ 'ਚ ਹੈਗੇ ਆ, ਰਹਾਂਗੇ, ਲੜਾਂਗੇ ਔਰ ਆਪਣੇ ਮੁੱਦਿਆਂ ਦੇ ਉੱਤੇ ਅਸੀਂ ਜਿੱਤ ਪ੍ਰਾਪਤ ਕਰਕੇ ਦਿਖਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਜੋ ਅੱਜ ਦਾ ਰੋਡ ਸ਼ੋਅ ਕਰਿਆ ਗਿਆ ਟਰੈਕਟਰ ਮਾਰਚ, ਕਿੱਥੇ ਕਿੱਥੇ ਗਿਆ ਸੀਗਾ, ਕਿੱਥੋਂ ਸ਼ੁਰੂ ਹੋਇਆ ਸੀ?
ਅੱਜ ਪੂਰੇ ਪੰਜਾਬ ਦੇ ਵਿੱਚ SKM ਦੇ ਸੱਦੇ ਤੇ ਕੇਐਮ ਭਾਰਤ ਦੀ ਹਮਾਇਤ ਨਾਲ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰਿਆ ਗਿਆ।
ਜੀ। ਜੀ। ਜੀ।
ਜਿਹਦੇ ਵਿੱਚ ਪਟਿਆਲਾ ਦੇ ਵਿੱਚ ਪਸਿਆਣੇ ਪੁਲਾਂ ਤੋਂ ਹੇਠਾਂ ਸ਼ੁਰੂ ਹੋ ਕੇ ਜਿਹੜੇ ਜਿਹੜੇ ਪਿੰਡਾਂ ਦੀ ਜ਼ਮੀਨ ਆ ਲੈਂਡ ਪੂਲਿੰਗ ਪਾਲਿਸੀ ਵਿੱਚ ਸਰਕਾਰ ਨੇ ਲਈ ਆ, ਉਹ ਪਿੰਡਾਂ ਦੇ ਵਿੱਚ ਨਾਲ ਜਿਵੇਂ ਇਹਦਾ ਜਿਹੜਾ ਐਂਡ ਕਰਿਆ, ਉਹ ਪੁੱਡਾ ਗਰਾਊਂਡ ਤਿਰਪੜੀ ਦੁੱਖਨਿਵਾਰਨ ਸਾਹਿਬ ਦੇ ਨੇੜੇ, ਇੱਥੇ ਆ ਕੇ ਉਹਦਾ ਐਂਡ ਹੋਇਆ।
ਜੀ। ਜੀ।
ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਆਹ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਇਹਨੂੰ ਮੁੱਢ ਤੋਂ ਹੀ ਰੱਦ ਕਰੋ।
ਜੀ।
ਕਿਉਂਕਿ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ, ਇਹਦੇ ਨਾਲ ਪਹਿਲਾਂ ਚੰਡੀਗੜ੍ਹ 'ਚ ਚਲਾ ਕੇ ਦੇਖੀ, ਉਹ ਤਬਾਹ ਹੋ ਗਿਆ। 65,555 ਕਿੱਲਾ ਲੈਂਡ ਪੂਲਿੰਗ ਦੇ ਨਾਂ ਤੇ ਸਰਕਾਰ ਐਕਵਾਇਰ ਕਰ ਰਹੀ ਹੈ।
ਜੀ।
ਜਦ ਕਿ ਜੇ ਆਪਾਂ ਚੰਡੀਗੜ੍ਹ ਦੀ ਆਬਾਦੀ ਕਰਦੇ ਹਾਂ, ਹਾਲੇ ਤੱਕ 20,000 ਕਿੱਲੇ ਦੇ ਵਿੱਚ ਚੰਡੀਗੜ੍ਹ ਵਸਿਆ ਵਾ। ਪੂਰਾ ਪੰਜਾਬ 65,505 ਕਿੱਲਾ ਕਿਵੇਂ ਉਹ ਕਰਨਗੇ? ਦੂਜੀ ਗੱਲ, ਜਿਹੜੀ ਪੰਜਾਬ ਦੀ ਜ਼ਮੀਨ ਆ, ਆਹ ਉਪਜਾਊ ਜ਼ਮੀਨ ਆ, ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਆ। ਜਿਵੇਂ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਤੁਸੀਂ ਲੋਕਾਂ ਨੂੰ ਦੇਣਾ ਨਹੀਂ, 1 ਰੁਪਈਏ ਵਿੱਚੋਂ ਕਹਿ ਸਕਦੇ 25 ਪੈਸੇ ਦੇਣੇ ਵਾਪਸ। ਸਾਡੀ ਉਹ ਜ਼ਮੀਨ, ਸਾਨੂੰ ਉਹਦੇ ਵਿੱਚੋਂ ਚੌਥਾ ਹਿੱਸਾ ਵਾਪਸ ਦਿਆ ਜਾ ਰਿਹਾ, ਉਹ ਵੀ ਪਲਾਟਾਂ ਦੇ ਰੂਪ ਦੇ ਵਿੱਚ। ਜੇ ਕਿਸੇ ਜ਼ਿਮੀਂਦਾਰ ਕਿਸਾਨ ਕੋਲ 5 ਜਾਂ 4 ਕਿੱਲੇ ਆਉਂਦੇ ਨੇ, ਉਹ ਲੈਂਡ ਪੂਲਿੰਗ ਪਾਲਿਸੀ 'ਚ ਆ ਗਿਆ, ਉਹਨੂੰ ਪੰਜ ਪਲਾਟ ਦੇ ਤੇ, ਉਹ ਘਰਾਂ ਜਾ ਕੇ ਉਹ ਪਲਾਟਾਂ ਨੂੰ ਦੇਖ ਕੇ ਕਰੂਗਾ। ਇਹਦੇ ਕਰਕੇ ਪੰਜਾਬ ਸਰਕਾਰ, ਜਿਹੜੇ ਸਾਡੇ 92 ਸਾਡੇ MLA ਚੁਣੇ ਤੇ ਬਾਹਰੋਂ ਦਿੱਲੀ ਤੋਂ ਆ ਕੇ ਜਿਹੜੇ ਲੁਟੇਰੇ ਆਪਾਂ ਕਹਿ ਸਕਦੇ ਹਾਂ, ਕੇਜਰੀਵਾਲ ਵਗੈਰਾ, ਜਿਨ੍ਹਾਂ 'ਤੇ ਪਰਚੇ ਦਰਜ ਹੋਏ ਵੇ ਨੇ 420 ਵਗੈਰਾ ਦੇ, ਉਹ ਬੰਦੇ ਇੱਥੇ ਆਏ ਨੇ। ਉਹਨਾਂ ਦੇ ਕਹੇ ਅਨੁਸਾਰ ਸਾਡੇ 92 ਬੰਦੇ ਕਹਿ ਰਹੇ ਨੇ ਵੀ ਲੋਕਾਂ ਨੂੰ ਜਿਹੜੀ ਲੈਂਡ ਪੂਲਿੰਗ ਪਾਲਿਸੀ ਸਮਝ ਨਹੀਂ, ਪਰ ਸਾਡੇ 92 ਦੇ 92 ਜਿਹੜੇ MLA ਚੁਣੇ ਉਹਨਾਂ ਨੂੰ ਬੁੱਧੂ ਬਣਾ ਗਏ, ਕਿਉਂਕਿ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੋਕਾਂ ਨੂੰ ਇੰਨੀ ਆਬਾਦੀ ਦਾ ਕੀ ਕਰਨਾ। ਦੂਜੇ ਪਾਸੇ ਜੇ ਸਾਡੀ ਉਪਜਾਊ ਧਰਤੀ ਅੱਗੇ ਲੋਕ ਖਾਣ ਪੀਣਗੇ ਕੀ, ਅਸੀਂ ਕੀ ਕਰਾਂਗੇ ਪਲਾਟਾਂ ਦੇ ਜਾਂ ਜਿਹੜੇ ਜੋ ਵੀ ਖਾਣ ਪੀਣ ਦਾ ਸਾਧਨ ਆ, ਕੋਈ ਫੈਕਟਰੀ ਤਾਂ ਬਣਾ ਨਹੀਂ ਸਕਦੀ, ਕਿਉਂਕਿ ਉਹਨੂੰ ਬਣਾਉਣ ਦੀ ਤਾਂ ਜਿਹੜਾ ਜ਼ਮੀਨ 30-32 ਚੀਜ਼ਾਂ ਪੈਦਾ ਹੁੰਦੇ ਨੇ, ਉਹ ਜ਼ਮੀਨ 'ਚੋਂ ਪੈਦਾ ਹੁੰਦੇ ਨੇ, ਉਹਨੂੰ ਕਿਸਾਨ ਮਜ਼ਦੂਰ ਪੈਦਾ ਕਰਦਾ ਆ, ਕੋਈ ਫੈਕਟਰੀ ਨਹੀਂ ਬਣਾਉਂਦੀ। ਪਰ ਜਿਸ ਤਰ੍ਹਾਂ ਲੱਗਦਾ ਵੀ ਵੱਡੀਆਂ ਵੱਡੀਆਂ ਸੜਕਾਂ, ਇਸ ਸਾਲ ਦੀ ਗੱਲ ਕਰੀਏ, 1.5 ਲੱਖ ਕਿੱਲਾ ਸਰਕਾਰ ਨੇ ਜਾਂ ਉਹ ਲੈਂਡ ਪੂਲਿੰਗ ਪਾਲਿਸੀ ਤਹਿਤ ਜਾਂ ਰੇਲਵੇ ਟਰੈਕਾਂ ਵਾਸਤੇ ਜਾਂ ਸੜਕਾਂ ਦੇ ਵਿੱਚ, ਮਤਲਬ ਅਕਵਾਇਰ ਕਰ ਲਿਆ, ਪਰ ਉਹਨੂੰ ਅਸੀਂ ਕਰਾਂ ਕੀ, ਜਦ ਕਿ ਲੈਂਡ ਪੂਲਿੰਗ ਪਾਲਿਸੀ ਹੋਰ ਜਿੱਥੇ ਜਿਹੜੇ ਸਟੇਟ ਵਿਹਲੇ ਪਏ ਨੇ, ਆਪਾਂ ਰਾਜਸਥਾਨ ਵਗੈਰਾ ਹੋਰ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਸਾਡੀ ਪੰਜਾਬ ਸਰਕਾਰ ਆ, ਬੀਜੇਪੀ ਸਰਕਾਰ ਦੀ ਚੋਰੀ ਕਰ, ਜਿਵੇਂ ਪਹਿਲਾਂ ਡੀਲਰ ਕੰਮ ਕਰਦੇ ਹੁੰਦੇ ਤੇ ਦਲਾਲੀ ਦੇ ਤੌਰ ਤੇ, ਪੰਜਾਬ ਸਰਕਾਰ ਨੇ ਪਹਿਲਾਂ ਸਰਕਾਰ ਜਿੰਨੀਆਂ ਪੰਚਾਇਤੀ ਜ਼ਮੀਨਾਂ ਤੇ ਉਹ ਖਾਈਆਂ, ਉਹ ਤੋਂ ਬਾਅਦ ਲੋਕਾਂ ਦੀ ਨਿੱਜੀ ਜ਼ਮੀਨਾਂ, ਜਿੱਥੇ ਵੀ ਸਰਕਾਰਾਂ ਚੱਲਦੀਆਂ, ਲੋਕਾਂ ਦੇ ਟੈਕਸਾਂ ਕਰ ਸਰਕਾਰਾਂ ਚੱਲਦੀਆਂ ਨੇ ਪੂਰੇ ਵਰਲਡ ਦੇ ਵਿੱਚ, ਔਰ ਲੋਕਾਂ ਨੂੰ ਸਹੂਲਤਾਂ ਦੇਈ ਜਾਂਦੇ ਨੇ। ਪਰ ਸਾਡੀ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਵਿੱਚ ਪਹਿਲੀ ਵਾਰੀ ਹੋ ਰਿਹਾ ਜਿਹਦੇ ਵਿੱਚ ਸਰਕਾਰ ਡੀਲਰੀ ਕਰ ਰਹੀ ਆ। ਕਹਿਣ ਦਾ ਮਤਲਬ ਆ, ਜਿਵੇਂ ਪੰਜ ਪਿੰਡਾਂ ਜ਼ਮੀਨ ਆਕੜ ਕੇ ਉਦਾਹਰਨ ਦੇ ਤੌਰ ਤੇ ਐਕਵਾਇਰ ਹੋਈ ਸੀ, 35 ਲੱਖ ਨੂੰ ਕਿੱਲਾ ਐਕਵਾਇਰ ਕਰਿਆ ਪੰਜਾਬ ਸਰਕਾਰ ਨੇ, ਉਹ ਭਾਰਤ ਸਰਕਾਰ ਨੂੰ 70 ਲੱਖ ਨੂੰ ਦੇਤੀ। ਭਾਰਤ ਸਰਕਾਰ ਨੇ ਕਾਰਪੋਰੇਟ ਸੈਕਟਰ ਨੂੰ ਉਹ 2 ਕਰੋੜ ਨੂੰ ਕਿੱਲਾ ਦਿਆ। ਐਵੇਂ ਹੀ ਹੁਣ ਇਹਨੇ ਪਹਿਲਾਂ ਕਰਜ਼ੇ ਦੇ ਨਾਂ ਤੇ ਮੈਂ ਕਰਜ਼ਾ ਲੈ ਰਿਹਾ, ਭਾਰਤ ਸਰਕਾਰ ਨੂੰ ਆਹ ਜ਼ਮੀਨ ਵੇਚਤੀ। ਭਾਰਤ ਸਰਕਾਰ ਅੰਬਾਨੀਆਂ ਅਡਾਨੀਆਂ ਨੂੰ ਬੜੇ ਮਹਿੰਗੇ ਰੇਟਾਂ ਤੇ ਉਹ ਆਪਦੇ ਇੱਥੇ ਵੱਡੇ ਵੱਡੇ ਸਟੋਰ ਜਿਹੜੇ ਸੜਕਾਂ ਸੁੜਕਾਂ ਬਣ ਰਹੇ ਨੇ ਜਾਂ ਪੰਜਾਬ ਨੂੰ ਖਤਮ ਕਰਨ ਵਾਸਤੇ ਸਾਰਾ ਕੁਝ ਕਰਿਆ ਜਾ ਰਿਹਾ। ਇਹਦੇ ਕਰਕੇ ਇਹ ਪਾਲਿਸੀ ਦਾ ਪਲੱਸ ਦੂਜੇ ਪਾਸੇ ਜਿਹੜੀ 2020 ਵਿੱਚ ਜਿਹੜੀ ਬਿੱਲ ਆਪਾਂ ਗੱਲ ਕਰਦੇ ਇਸ ਟਾਈਮ 25 ਹੈਗਾ, ਸਮਾਰਟ ਮੀਟਰ ਲਾ ਰਹੇ ਲੋਕਾਂ ਦੇ, ਉਹਦਾ ਵੱਡਾ ਵਿਰੋਧ ਆ। ਤੀਜਾ ਪਾਣੀ ਵਾਲਾ ਹੋ ਗਿਆ, ਜਾਂ ਜਿਹੜਾ ਕਹਿ ਰਹੇ ਨੇ ਵੀ ਟਰੰਪ ਬਾਰ ਬਾਰ ਬਿਆਨ ਦੇ ਰਹੇ ਵੀ ਟੈਰਿਫ ਬੰਦ ਕਰੋ, ਟੈਕਸ ਬੰਦ ਕਰੋ ਖਾਣ ਪੀਣ ਚੀਜ਼ਾਂ ਤੇ, ਉਹਦਾ ਵੀ ਇੱਕ ਕਾਰਨ ਆ। ਜਿਵੇਂ ਲੋਕ ਦੁੱਧ ਦਾ ਉਤਪਾਦਨ ਕਰ ਰਹੇ ਨੇ, ਬਹੁਤ ਲੋਕ ਦੁੱਧ ਨਾਲ ਜੁੜੇ ਪਏ ਨੇ ਜਾਂ ਮੱਛੀ ਫਾਰਮ ਇਹਦੇ ਨਾਲ ਜੁੜੇ ਪਏ ਨੇ, ਇੱਥੇ ਉਹ ਪਲੇਅਰ ਖੜਾ ਕਰ ਰਹੇ ਨੇ। ਪਹਿਲਾਂ ਉਹਨਾਂ ਨੇ ਸਾਨੂੰ ਚੀਜ਼ਾਂ ਜਿਵੇਂ ਜੀਓ ਦਾ ਸਿੰਮ ਤੇ ਆ ਸਸਤੀਆਂ ਚੀਜ਼ਾਂ ਦੇ ਦੇਣੀਆਂ ਨੇ, ਉਹਦੇ ਬਾਅਦ ਜਦ ਲੋਕਾਂ ਨੂੰ ਲੱਗਦਾ ਵੀ ਸਾਨੂੰ 80 ਰੁਪਏ ਕਿਲੋ ਦੁੱਧ ਸੱਟ ਕੌਣ ਲਊਗਾ, ਉਹਦੇ ਬਾਅਦ ਜਦੋਂ ਆਪ ਖੜ ਗਏ ਤਾਂ ਲੋਕਾਂ ਦੇ ਉਹ ਲੁੱਟ ਖਸੁੱਟ ਜਿਵੇਂ ਜੀਓ ਦੇ ਸਿੰਮਾਂ ਦੇ ਵਿੱਚ ਹੋ ਰਹੀ ਆ, ਐਵੇਂ ਚਿੱਪਾਂ ਦੇ ਵਿੱਚ ਹੋਣੀ ਆ। ਕੱਤੀਆਂ ਦੇ ਮਹੀਨੇ ਹੁੰਦੇ ਤੇ ਜੀ ਆ ਸਿੰਮਾਂ ਨੇ, ਇੰਟਰਨੈਟ ਨੇ 26 ਦੇ 27 ਦੇ ਕਰਤੇ, ਐਵੇਂ ਬਿਜਲੀ ਬਿੱਲ ਵੀ ਹੋਣਾ। ਸਰਕਾਰ ਅਸੀਂ ਚੁਣਾਂ ਕਾਹਦੇ ਵਾਸਤੇ? ਅਸੀਂ ਸਰਕਾਰ ਚੁਣਦੇ ਹਾਂ ਵੀ ਸਾਨੂੰ ਸਹੂਲਤਾਂ ਦਊਗੀ, ਸਾਡਾ ਕੋਈ ਉਹ ਕਰੂਗੀ, ਪਰ ਸਰਕਾਰ ਤਾਂ ਜ਼ਿੰਮੇਵਾਰੀ ਤੋਂ ਭੱਜ ਰਹੀ, ਸਾਰਾ ਕੁਝ ਕਾਰਪੋਰੇਟ ਸੈਕਟਰ ਨੂੰ ਪ੍ਰਾਈਵੇਟ ਕਰ ਰਹੀ ਆ, ਫਿਰ ਸਾਨੂੰ ਸਰਕਾਰਾਂ ਚੁਣਨ ਦੀ ਲੋੜ ਨਹੀਂ ਹੈਗੀ। ਆਹੀ ਵੱਡਾ ਕਾਰਨ ਆ, ਸਰਕਾਰ ਸਾਰਾ ਕੁਝ ਕਾਰਪੋਰੇਟ ਸੈਕਟਰ ਦੇ ਹਿੱਤਾਂ ਦੇ ਵਿੱਚ, ਹੱਕਾਂ ਦੇ ਵਿੱਚ ਭੁਗਤ ਰਹੀ ਆ। ਉਹਨਾਂ ਨੂੰ ਜਿਹੜੇ ਆਮ ਲੋਕ ਨੇ, ਚਾਹੇ ਕਿਸਾਨ, ਅਸੀਂ ਕੋਈ ਕਿਰਤੀ ਮਿਹਨਤੀ ਲੋਕ ਨੇ, ਉਹ ਆਪਣਾ ਕੋਈ ਰੋਜੀ ਰੋਟੀ ਕਰਕੇ ਤਾਂ ਜੋ ਰੋਟੀ ਨਾ ਖਾ ਸਕਣ। ਦੂਜਾ
ਪ੍ਰਧਾਨ ਜੀ, ਜਿਵੇਂ ਹੁਣ ਰੋਡ ਸ਼ੋਅ ਕਰਿਆ ਗਿਆ, ਇਸ ਤੋਂ ਬਾਅਦ ਇਹ ਤੋਂ ਅਗਲਾ ਕੀ ਸਟੈਪ ਹੋਊਗਾ ਆਪਣਾ?
ਇਹ ਤੋਂ ਬਾਅਦ SKM ਦਾ ਜਿਹੜਾ ਵੱਡਾ ਐਲਾਨ ਆ 24 ਤਰੀਕ ਦਾ, ਉਹਨਾਂ ਨੇ ਫੇਰ ਰੱਖਿਆ ਵਾ। ਬਾਕੀ KM Bharat ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ 13 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਲੈਂਡ ਪੂਲਿੰਗ ਦੀ ਪਾਲਿਸੀ ਤਹਿਤ ਆਈਆਂ ਨੇ, ਉੱਥੇ ਮੋਟਰਸਾਈਕਲ, ਕਾਰ ਰੈਲੀ ਕੱਢੀ ਜਾਊਗੀ ਦੁਬਾਰੇ, ਲੋਕਾਂ ਨੂੰ ਜਾਗਰਤ ਕਰਿਆ ਜਾਊ ਤਾਂ ਲੋਕਾਂ ਨੂੰ ਸਮਝ ਲੱਗੇ। ਦੂਜਾ 20 ਤਰੀਕ ਨੂੰ ਜਲੰਧਰ ਦੇ ਵਿੱਚ KM Bharat ਵੱਲੋਂ ਵੱਡਾ ਇਕੱਠ ਕਰਿਆ ਜਾ ਰਿਹਾ ਪੁੱਡੇ ਦੇ ਸਾਹਮਣੇ, ਲੈਂਡ ਪੂਲਿੰਗ ਦੀ ਪਾਲਿਸੀ ਦੇ ਸਾਹਮਣੇ। ਉਹਦੇ ਵਿੱਚ ਨਾਲ ਸਾਡੀਆਂ ਹੋਰ 10 ਮੰਗਾਂ ਨੇ ਮੁੱਖ ਤੌਰ ਤੇ, ਜਿਵੇਂ ਆਬਾਦਕਰਨ ਦਾ ਮਸਲਾ ਹੋ ਗਿਆ, ਲੈਂਡ ਪੂਲਿੰਗ ਦਾ ਹੋ ਗਿਆ, ਤੇ ਬਿਜਲੀ ਵਾਲਾ ਹੋ ਗਿਆ, ਦੋਹੇ ਜਿਹੜੇ ਪਹਿਲਾਂ ਸ਼ੰਭੂ ਬਾਰਡਰਾਂ ਤੇ ਜਾਂ ਸਿੰਘੂ ਬਾਰਡਰ ਦਿੱਲੀ ਦੋਹੇ ਮੋਰਚੇ ਲੱਗੇ ਨੇ, ਉਹਨਾਂ ਜਿੰਨੇ ਵੀ ਹਾਲ ਤੱਕ ਲੋਕਾਂ ਦਾ ਨੁਕਸਾਨ ਆ ਜਾਂ ਪਰਚੇ ਵਗੈਰਾ ਹੋ ਰਹੇ ਨੇ ਜਾਂ ਜਿਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹ ਚੀਜ਼ਾਂ ਦੇ ਵੀ ਉਹਦੇ ਵਿੱਚ ਸਾਰੇ ਮੰਗਾਂ ਪਾਈਆਂ ਗਈਆਂ ਨੇ। ਇਹਦੇ ਕਰਕੇ ਦੇਖੋ ਲਗਾਤਾਰ। ਦੂਜੀ ਵੱਡੀ ਗੱਲ ਆ ਹੋਈ ਆ, ਅੱਜ SKM ਦੇ ਸੱਦੇ ਤੇ SKM Bharat ਨੇ ਜਿਹੜੀ ਹਮਾਇਤ ਕਰੀ ਆ, ਬਹੁਤ ਵੱਡਾ ਵਧਾਈ ਦੇ ਪਾਤਰ ਨੇ ਸਾਰੇ ਲੋਕ SKM ਵਾਲੇ ਵੀ। ਲੋਕਾਂ ਨੂੰ ਇੱਕ ਰਾਹ ਦਿਖਾ ਵੀ ਲੋਕ ਇਕੱਠੇ ਹੋਣ ਲੱਗੇ। ਅੱਜ ਦੀ ਜਿਹੜੀ ਟਰੈਕਟਰ ਮਾਰਚ ਪੂਰੇ ਪੰਜਾਬ ਦੇ ਵਿੱਚ ਹੋਇਆ, ਲੋਕਾਂ ਨੂੰ ਆਸ ਜਾਗ ਗਈ, ਲੋਕਾਂ ਨੂੰ ਜਾਂ ਲੋਕ ਸ਼ਹਿਰੀ ਲੋਕ ਚਾਹੇ ਸਾਡੇ ਭੈਣ ਭਾਈ ਜਾਂ ਕਿਸਾਨ ਜਾਂ ਮਜ਼ਦੂਰ, ਸਾਰਿਆਂ ਨੂੰ ਲੱਗਿਆ ਵੀ ਹਾਂ ਸਰਦਾਰ ਉੱਠਣਗੇ, ਸਰਕਾਰਾਂ ਨਾਲ ਲੜਨਗੇ, ਕਿਉਂਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਜਾਂ ਚਿੱਪ ਵਾਲੇ ਮਿੱਤਰਾਂ ਦੀ ਆ ਜਾਂ ਪਾਣੀ ਦੀਆਂ ਵੰਡਾਂ ਨੇ ਵੀ ਪੰਜਾਬ ਨਹੀਂ ਪੂਰੀ ਤਰ੍ਹਾਂ ਤਬਾਹ ਕਰਨਾ, ਉਹਦੇ ਕਰਕੇ ਲੋਕਾਂ ਨੂੰ ਆਸ ਬੱਝੀ ਆ ਵੀ ਲੋਕ ਇਕੱਠੇ ਹੋ ਕੇ ਇਹਦੇ ਨਾਲ ਜੁੜਨ।